ਲੋਕੀ ਹੋਰਾਂ ਪਿੰਡਾਂ ਦੀ ਮਤਲਬ ਵੀਡੀਓ ਬਣਾ ਰਹੇ ਨੇ ਕਿ ਜਿਹੜੀ ਕੋਠੀ ਟੁੱਟੀ ਆ ਬਸ ਉਧਰ ਵੀਡੀਓ ਬਣਾ, ਇੱਧਰ ਤੱਕ ਵੇਖੋ ਆ ਕਿ ਜਿਹਨਾਂ ਬਾਈ ਬਾਈ ਤੇ ਪੁੱਤਾਂ ਕੋ ਪਾਲੀ ਹੋਈ ਆ, ਇੱਧਰ ਕੋਈ ਆਉਣ ਨਹੀਂ ਡਿਆ, ਕੋਈ ਹੱਲੇ ਤੱਕ ਕੋਈ ਵੀ ਨਹੀਂ ਆਇਆ।
ਕੋਈ ਨਹੀਂ ਆਇਆ ਹਜੇ ਤੱਕ।
ਮੈਂ ਤਾਂ ਖੁਦ ਵੀਰ ਕਹਿੰਦਾ ਕਿ ਮੇਰਾ ਖੁਦ ਅਗਲੇ ਮਹੀਨੇ ਵਿਆਹ ਧਰਿਆ, ਮੈਂ ਖੁਦ ਇੰਨਾ ਖੁਸ਼ ਸੀ ਕਿ ਚੱਲ ਬਹੁਤ ਮੈਨੂੰ ਖੁਸ਼ੀ ਆ। ਆਸਾਂ ਮੁਰਾਦਾਂ ਹੀ ਹਰ ਇੱਕ ਪਿਓ ਪੁੱਤ ਨੂੰ ਇੱਥੇ ਹੁੰਦੀਆਂ ਵਾ, ਜੋ ਆਸਾਂ ਮੁਰਾਦਾਂ ਟੁੱਟ ਜਾਣ ਉਸ ਤੋਂ ਬਾਅਦ ਕੀ ਬੰਦੇ ਦੇ ਬਚਦਾ ਪੱਲੇ।
ਵਾਈਫ ਦੇ ਨਾਲ ਗੱਲ ਹੋਈ?
ਹੋਈ ਹੈ ਵੀਰੇ, ਹੁਣ ਕੀ ਬੰਦਾ ਕਹੂਗਾ ਉਹਨੂੰ, ਰੋ ਦੋ ਕੀ ਬੰਦਾ ਪਿੱਟੂਗਾ।
ਨਹੀਂ, ਉਹ ਕਿਉਂਕਿ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਦਾ ਮਨ ਬੜਾ ਭਾਵੁਕ ਹੁੰਦਾ, ਬਹੁਤ ਇਮੋਸ਼ਨਲ ਹੁੰਦੀਆਂ। ਉਹਨੂੰ ਤਾਂ ਆਪ ਹੋਣਾ ਵੀ ਮੇਰਾ ਜਿਹੜਾ ਸਹੁਰਿਆਂ ਦਾ ਪਿੰਡ ਸੀਗਾ, ਜਿਹੜਾ ਚਾਵਾਂ ਦਾ ਪਿੰਡ ਸੀ, ਤੇ ਉਸ ਪਿੰਡ ਦੇ ਵਿੱਚ ਤਾਂ ਇਦਾਂ ਮਾਹੌਲ ਖਰਾਬ ਹੋ ਗਿਆ।
ਉਹਨਾਂ ਨੇ ਵੀਰੇ ਇਹੋ ਹੌਸਲਾ ਦਿੱਤਾ ਬਾਕੀ ਕੋਈ ਚੱਕਰ ਨਹੀਂ, ਜੋ ਹੋਏਗਾ ਸਾਰੀ ਦੁਨੀਆ ਦੇ ਨਾਲ ਹੀ ਆ, ਕੋਈ ਚੱਕਰ ਨਹੀਂ, ਤੇਰੇ ਨਾਲ ਆ।
ਉਹ ਆਪਦੀ ਵਾਈਫ ਨੂੰ ਕਿਵੇਂ ਕਿਹੋ ਜੀ ਕਰਮਾਂ ਵਾਲੀ ਮੰਨਦੇ ਹੋ ਵੀ ਜਿਹੜੀ ਇਸ ਮਾੜੇ ਸਮੇਂ ਦੇ ਵਿੱਚ ਵੀ ਹੌਸਲੇ ਦੇ ਨਾਲ ਪੂਰੀ ਖੜੀ ਆ, ਡਟ ਕੇ ਖੜੀ ਆ? ਕਿਉਂਕਿ ਜਿਹੜੀਆਂ ਕਹਿੰਦੇ ਹੁੰਦੇ ਆ ਵੀ ਪੰਜਾਬ ਦੀਆਂ ਜਿਹੜੀਆਂ ਔਰਤਾਂ ਨੇ, ਪੰਜਾਬ ਦੀਆਂ ਧੀਆਂ ਨੇ, ਬਹੁਤ ਦਲੇਰ ਨੇ, ਹਾਰਦੀਆਂ ਨਹੀਂ, ਹਾਰ ਨਹੀਂ ਮੰਨਦੀਆਂ।
ਉਹ ਤਾਂ ਬਾਈ ਮੈਨੂੰ ਕਿਸਮਤ ਵਾਲੀ ਆ ਜਿਹਨੇ ਇੰਨਾ ਹੌਸਲਾ ਦਿੱਤਾ ਕਿ ਕੋਈ ਚੱਕਰ ਨਹੀਂ, ਰੁੜ ਗਿਆ ਤੇ ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਆ। ਇਹ ਤਾਂ ਕਈ ਹੁੰਦੀਆਂ ਤੇ ਕਈ ਬੋਰੀ ਬਿਸਤਰਾ ਚੁੱਕ ਕੇ ਸਾਈਡ ਤੋਂ ਹੋ ਜਾਂਦੀਆਂ ਕਿ ਛੱਡ ਤੇਰਾ ਸਾਰਾ ਕੁਝ ਰੁੜ ਕੇ ਤੇਰੇ ਮਗਰ ਪੱਲੇ ਕੀ ਹੈ।
ਕਿਉਂਕਿ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਕਿਸਾਨਾਂ ਵੱਲੋਂ ਹਲ ਚਲਾ ਕੇ ਉਹਨਾਂ ਨੂੰ ਉਪਜਾਊ ਕੀਤਾ ਗਿਆ ਸੀ, ਝੋਨਾ ਲਾਇਆ ਗਿਆ ਸੀ, ਉਮੀਦਾਂ ਸੀ ਕਿ ਇਸ ਵਾਰ ਫਸਲ ਦੁੱਗਣੀ ਤਿੱਗਣੀ ਚੌਗਣੀ ਕੱਢਾਂਗੇ, ਪਰ ਕਿਸਾਨਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਢਹਿ ਗਈਆਂ ਨੇ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਧਰਮਕੋਟ ਪੱਤਣ ਦੇ ਵਿੱਚ ਮੌਜੂਦ ਹਾਂ। ਲਗਾਤਾਰ ਤੁਹਾਨੂੰ ਅਪਡੇਟ ਦਿਖਾ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਿੰਡ ਦਾ ਸੜਕ ਸੀ, ਇਹ ਇਹ ਜਿਹੜੀ ਅੱਗੇ ਮਿਲਟਰੀ ਦੀ ਜਿਹੜੀ ਚੌਂਕੀ ਹੈ ਉੱਥੋਂ ਤੱਕ ਇਹ ਸੜਕ ਜਿਹੜੀ ਜਾਂਦੀ ਸੀ, ਨਾਲ ਘਰ ਤੱਕ ਸੜਕ ਜਾਂਦੀ ਸੀ। ਤਾਂ ਇੰਨਾ ਕੁ ਜ਼ਿਆਦਾ ਰਾਵੀ ਦੇ ਇਹਦੇ ਤੇ ਹਮਲਾ ਕੀਤਾ ਕਹਿ ਸਕਦੇ ਹਾਂ ਕਿ ਪੂਰੀ ਜਿਹੜੀ ਸੜਕ ਆ ਤਹਿਸ ਨਹਿਸ ਕਰਕੇ ਰੱਖ ਦਿੱਤੀ ਆ। ਇੱਕ ਨਹੀਂ ਬਲਕਿ ਅਨੇਕਾਂ ਥਾਵਾਂ ਤੋਂ ਜਿਹੜੀ ਸੜਕ ਨੂੰ ਇਸ ਤਰੀਕੇ ਦੇ ਨਾਲ ਤੋੜਿਆ। ਪਿੱਛੇ ਤੁਹਾਨੂੰ ਇੱਕ ਗੱਡੀ ਵੀ ਨਜ਼ਰ ਆ ਰਹੀ ਹੋਣੀ ਆ, ਉਹ ਸਾਰਾ ਕੁਝ ਜਿਹੜਾ ਰੋੜ ਕੇ ਰੱਖ ਦਿੱਤਾ। ਫਸਲਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਤਬਾਹ ਕਰ ਦਿੱਤੀਆਂ ਨੇ। ਇਦਾਂ ਲੱਗਦਾ ਕਿ ਜਿਵੇਂ ਇੱਥੇ ਕਈ ਸਾਲ ਫਸਲ ਉੱਗ ਹੀ ਨਹੀਂ ਸਕਦੀ। ਜਿਹੜੇ ਤੁਸੀਂ ਝੋਨੇ ਵੀ ਦੇਖ ਰਹੇ ਹੋ ਤਾਂ ਉਹਨਾਂ ਦਾ ਰੰਗ ਤੁਸੀਂ ਦੇਖ ਸਕਦੇ ਹੋ ਬਿਲਕੁਲ ਖਤਮ ਹੋ ਚੁੱਕਿਆ। ਤਾਂ ਇਹ ਮੇਰਾ ਵੀਰ ਮੌਜੂਦ ਆ ਇਸ ਪਿੰਡ ਦਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਕਹਿਣਾ ਚਾਹੋਗੇ ਜਦੋਂ ਇਸ ਤਰ੍ਹਾਂ ਦਾ ਮੰਜ਼ਰ ਦੇਖਦੇ ਹੋ, ਪੁੱਤਾਂ ਵਾਂਗੂ ਜ਼ਮੀਨਦਾਰ ਜਿਹੜੀ ਪੈਲੀ ਆਪਦੀ ਪਾਲਦਾ?
ਭਾਜੀ ਹੁਣ ਇਹਨੂੰ ਤੇ ਵੇਖ ਕੇ ਤੇ ਰੋਣ ਹੀ ਆਉਂਦਾ, ਹੁਣ ਬੰਦਾ ਕਰੂਗਾ ਕੀ। ਲੋਕੀ ਹੋਰਾਂ ਪਿੰਡਾਂ ਦੀ ਮਤਲਬ ਵੀਡੀਓ ਬਣਾ ਰਹੇ ਨੇ ਕਿ ਜਿਹੜੀ ਕੋਠੀ ਟੁੱਟੀ ਆ ਬਸ ਉਧਰ ਵੀਡੀਓ ਬਣਾ, ਇੱਧਰ ਤੱਕ ਵੇਖੋ ਆ ਕਿ ਜਿਹਨਾਂ ਬਾਈ ਬਾਈ ਤੇ ਪੁੱਤਾਂ ਕੋ ਪਾਲੀ ਹੋਈ ਆ, ਇੱਧਰ ਕੋਈ ਆਉਣ ਨਹੀਂ ਡਿਆ, ਕੋਈ ਹੱਲੇ ਤੱਕ ਕੋਈ ਵੀ ਨਹੀਂ ਆਇਆ।
ਹੂੰ ਕੋਈ ਨਹੀਂ ਆਇਆ ਹਜੇ ਤੱਕ।
ਵੀਰ ਜੀ ਤੁਸੀਂ ਵੀ ਅੱਜ ਆਏ ਹੋ, ਇੱਥੇ ਤੱਕ ਕੋਈ ਵੀ ਨਹੀਂ ਹਲੇ ਤੱਕ ਆਇਆ ਹੈਗਾ।
ਹੂੰ ਕੀ ਬਾਈ ਲੱਗਦਾ ਹੁੰਦਾ ਕਿਉਂਕਿ ਜਦੋਂ ਇਹ ਹਾਲਾਤ ਬਣੇ ਨੇ ਉਦੋਂ ਪਹਿਲਾਂ ਹਰ ਇੱਕ ਦੀ ਜ਼ਿੰਦਗੀ ਬੜੀ ਖੁਸ਼ਨੁਮਾ ਸੀ, ਹੱਸਦੇ ਖੇਡਦੇ ਸੀ, ਪਰ ਇੱਕ ਉਸ ਕਹਿ ਸਕਦੇ ਆ ਝੱਖੜ ਨੇ ਸਭ ਰੋਲ ਕੇ ਰੱਖਤਾ।
ਮੈਂ ਤਾਂ ਖੁਦ ਵੀਰ ਕਹਿੰਦਾ ਕਿ ਮੇਰਾ ਖੁਦ ਅਗਲੇ ਮਹੀਨੇ ਵਿਆਹ ਧਰਿਆ, ਮੈਂ ਖੁਦ ਇੰਨਾ ਖੁਸ਼ ਸੀ ਕਿ ਚੱਲ ਬਹੁਤ ਮੈਨੂੰ ਖੁਸ਼ੀ ਆ। ਆਸਾਂ ਮੁਰਾਦਾਂ ਹੀ ਹਰ ਇੱਕ ਪਿਓ ਪੁੱਤ ਨੂੰ ਇੱਥੇ ਹੁੰਦੀਆਂ ਵਾ, ਜੋ ਆਸਾਂ ਮੁਰਾਦਾਂ ਟੁੱਟ ਜਾਣ ਉਸ ਤੋਂ ਬਾਅਦ ਕੀ ਬੰਦੇ ਦੇ ਬਚਦਾ ਪੱਲੇ। ਸਿਰਫ ਇੱਕ ਠੂਠਾ ਵੱਜਦਾ ਵਾ ਬਣਿਆ ਤੁਰਿਆ ਫਿਰਦਾ ਕਈ ਮਾਂ ਨੂੰ।
ਮਨ ਤਾਂ ਬਹੁਤ ਅਫਸੋਸ ਹੋਣਾ ਵੀ ਕਿੱਥੇ ਚਾਵਾਂ ਨਾਲ ਵਿਆਹ ਕਰਨਾ ਸੀ, ਹੁਣ ਸਾਰੇ ਪਿੰਡ 'ਚ ਸੋਗ ਆ।
ਤੇ ਵੀਰੇ ਉਹੀ ਤੇ ਗੱਲ ਆ ਨਾ, ਹੁਣ ਹੁਣ ਲੋਕੀ ਮਿਹਣਾ ਮਾਰਦੇ ਨੇ ਤੁਸੀਂ ਕੁਝ ਕਰਨਾ, ਹੁਣ ਕੁਝ ਕਰਨ ਡੇ ਦੇ, ਹੁਣ ਕੀ ਬੰਦਾ ਕਿੱਧਰ ਕੱਲੇ ਬੰਨੇ ਹੋਊਗਾ।
ਵਾਈਫ ਦੇ ਨਾਲ ਗੱਲ ਹੋਈ?
ਹੋਈ ਹੈ ਵੀਰੇ, ਹੁਣ ਕੀ ਬੰਦਾ ਕਹੂਗਾ ਉਹਨੂੰ, ਰੋ ਦੋ ਕੀ ਬੰਦਾ ਪਿੱਟੂਗਾ।
ਨਹੀਂ, ਉਹ ਕਿਉਂਕਿ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਦਾ ਮਨ ਬੜਾ ਭਾਵੁਕ ਹੁੰਦਾ, ਬਹੁਤ ਇਮੋਸ਼ਨਲ ਹੁੰਦੀਆਂ। ਉਹਨੂੰ ਤਾਂ ਆਪ ਹੋਣਾ ਵੀ ਮੇਰਾ ਜਿਹੜਾ ਸਹੁਰਿਆਂ ਦਾ ਪਿੰਡ ਸੀਗਾ, ਜਿਹੜਾ ਚਾਵਾਂ ਦਾ ਪਿੰਡ ਸੀ, ਤੇ ਉਸ ਪਿੰਡ ਦੇ ਵਿੱਚ ਤਾਂ ਏਦਾਂ ਮਾਹੌਲ ਖਰਾਬ ਹੋ ਗਿਆ।
ਉਹਨਾਂ ਨੇ ਵੀਰੇ ਇਹੋ ਹੌਸਲਾ ਦਿੱਤਾ, ਬਾਕੀ ਕੋਈ ਚੱਕਰ ਨਹੀਂ, ਜੋ ਹੋਇਆਗਾ ਸਾਰੀ ਦੁਨੀਆ ਦੇ ਨਾਲ ਹੀ ਆ, ਕੋਈ ਚੱਕਰ ਨਹੀਂ, ਤੇਰੇ ਨਾਲ ਆ ਤੇ ਕੋਈ ਚੱਕਰ ਨੀ, ਜੋ ਜਿੱਦਾਂ ਕਰਨਾ ਤੇ ਉਦਾਂ ਕਰ ਸਕਦੇ, ਕੋਈ ਚੱਕਰ ਨਹੀਂ ਆ।
ਨਹੀਂ, ਪਹਿਲਾਂ ਬਾਈ ਵਿਆਹ ਤੁਸੀਂ ਗਾਜਿਆਂ ਵਾਜਿਆਂ ਨਾਲ ਕਰਨਾ ਸੀ, ਹੁਣ ਤਾਂ ਮਨ ਤੋਂ ਡੀਜੇ ਲਾਉਣ ਤਾਂ ਬਹੁਤ ਦੂਰ ਦੀ ਗੱਲ ਆ, ਹੁਣ ਤਾਂ ਐਂ ਜੇ ਹੋਣਾ ਵੀ ਜੇ ਨੱਚੇ ਤਾਂ ਪਿੰਡ 'ਚ ਸੰਗ ਆਊਗੀ।
ਉਹ ਤੇ ਵੀਰੇ ਹੈਗਾ ਹੀ ਆ, ਫਿਰ ਤੇ ਸੰਗਤ ਲਾਜ਼ਮੀ ਆਊਗੀ, ਲੋਕਾਂ ਨੇ ਕੀ ਮੂੰਹ ਹੋਣਾ, ਪਰ ਲੋਕਾਂ ਦਾ ਕੀ ਆ, ਲੋਕਾਂ ਨੇ ਤੇ ਕਹਿਣਾ ਹੀ ਕਹਿਣਾ ਵਾ। ਨਹੀਂ ਨਹੀਂ ਵੀਰੇ,
ਬਹੁਤ ਵੈਸੇ ਜੇ ਦੁੱਖ ਆ ਤਾਂ ਹੁਣ ਤੁਹਾਡੇ ਪਰਿਵਾਰ ਦੇ ਅੰਦਰ ਕੀ ਚੱਲਦਾ? ਜਿੱਥੇ ਮਾਂ ਵਰੀ ਦੇ ਸੂਟ ਖਰੀਦਦੀ ਫਿਰਦੀ ਸੀ, ਬਾਪੂ ਆਪਦੀਆਂ ਮੁੱਛਾਂ ਨੂੰ ਵੱਟ ਦਿੰਦਾ ਫਿਰਦਾ ਸੀ, ਹੁਣ ਜ਼ਿੰਦਗੀ ਦੇ ਵਿੱਚ ਬਹੁਤ ਚੇਂਜ ਆ ਜਾਂਦਾ।
ਹੁਣ ਬਸ ਸਭ ਕੁਝ ਸਾਈਡ ਹੀ ਆ ਭਾਜੀ, ਹਰੇ ਕੁਝ ਨਹੀਂ ਪੱਲੇ ਹੈਗਾ ਹਲੇ, ਨਾ ਕਹਿੰਦੇ, ਨਾ ਕੋਈ ਬੋਲਦੇ, ਨਾ ਕੋਈ ਸੁਣਦੇ, ਨਾ ਕੁਝ ਨਹੀਂ ਬਾਈ, ਖੇਤੀਬਾੜੀ ਕਰਦੇ ਆ।
ਕੀ ਕੰਮ ਕਾਰ ਕਰਦੇ ਹੋ? ਕਿਉਂਕਿ ਇਸ ਉਮਰ ਦੇ ਵਿੱਚ ਜਦੋਂ ਨੌਜਵਾਨ ਖੇਤੀ ਕਰਦਾ ਤਾਂ ਉਹਨੂੰ ਐ ਹੁੰਦਾ ਕਿ ਮੇਰੇ ਕੋਲੇ ਜੇ ਪੰਜ ਕਿੱਲੇ ਆ ਤਾਂ ਮੈਂ ਸੱਤ ਬਣਾਉਣੇ ਆ। ਹੁਣ ਲੱਗਦਾ ਵੀ ਇਹ ਪੰਜਾਂ ਦੇ ਨਾਲ ਬਹੁਤ ਅੱਗੇ ਲੰਮਾ ਸਮਾਂ ਚਲਿਆ ਜਾਣਾ।
ਜੀ ਵੀਰੇ, ਅਗਲੇ ਦੁੱਗਣੀ ਬਣਾਵਾਂਗੇ, ਜੇ ਇੰਨੀ ਡੁੱਬੀ ਆ ਨਾ, ਇਹ ਤੋਂ ਦੁੱਗਣੀ ਬਣਾ ਕੇ ਦੱਸਾਂਗੇ ਲਾਗੇ ਚਾਗੇ ਨਾਲ ਕਿ ਹਾਂ ਕਿ ਬਣਾਈ ਹੈ।
ਹੌਸਲਾ ਨਹੀਂ ਛੱਡਿਆ।
ਹੌਸਲਾ ਨਹੀਂ ਵੀਰੇ, ਹੌਸਲਾ ਆ ਗਿਆ, ਜ਼ਿੰਦਗੀ ਕਾਹਦੀ ਹੈ ਫਿਰ।
ਠੀਕ ਹੈ। ਪਰ ਭਾਈ ਇਹ ਦੇਖ ਤੁਸੀਂ ਜਦੋਂ ਸੜਕਾਂ ਦੇ ਵਿੱਚ, ਖੇਤਾਂ ਦੇ ਵਿੱਚ ਰੇਤ ਹੀ ਰੇਤ ਆ, ਝੋਨੇ ਦਾ ਰੰਗ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਬਦਲ ਗਿਆ, ਬਹੁਤ ਮਨ ਭਾਵੁਕ ਹੈ।
ਹੈ ਤੇ ਵੀਰੇ ਹੈ ਜ਼ਰੂਰ ਹੈ, ਪਰ ਹੁਣ ਕੀ ਕਹਿ ਸਕਦੇ ਆਪਾਂ।
ਮਾਤਾ ਦਾ ਕੀ ਹਾਲ ਆ? ਕਿਉਂਕਿ ਜਿਹੜੀਆਂ
ਮਾਤਾ ਨੂੰ ਵੀ ਦੁੱਖ ਨਹੀਂ ਦੱਸ ਸਕਦੇ ਨਾ, ਉਹ ਵੀ ਸਾਨੂੰ ਹੌਸਲਾ ਦਿੰਦੀ ਆ ਕਿ ਚਲੋ ਦਿਲ ਤਗੜਾ ਰੱਖੋ, ਕੁਝ ਨਹੀਂ, ਸਾਰੀ ਦੁਨੀਆ ਦੇ ਨਾਲ ਹੀ ਆ, ਹੁਣ ਬੰਦਾ ਕੀ ਕਹਿ ਸਕਦਾ ਉਹਨਾਂ ਨੂੰ ਵੀ।
ਠੀਕ ਹੈ।
ਠੀਕ ਹੈ ਨਾ, ਹੁਣ ਉਹਨਾਂ ਨੂੰ ਹੌਸਲਾ ਦੇਈਦਾ, ਫਾਦਰ ਸਾਹਿਬ ਨੂੰ ਹੌਸਲਾ ਦੇਈਦਾ। ਤੇ ਮੈਂ ਅਚਾਨਕ ਅੱਜ ਵੇਖਣ ਆਇਆ ਸੀ ਤੇ ਕੱਲ ਡੈਡੀ ਵੀ ਮਤਲਬ ਠੀਕ ਠਾਕ ਨਹੀਂ ਹੈਗੇ, ਤੇ ਅੱਜ ਮੈਂ ਵੇਖਣ ਆਇਆ, ਮੈਂ ਵੇਖਣਾ ਕੀ
ਨਹੀਂ, ਮਾਂ ਦੇ ਗੱਲ ਆ ਕੇ ਰੋਏ ਹੋਏ ਹਾਲਾਤ ਵੇਖ
ਕੀ ਉਹਨਾਂ ਨੂੰ ਹੋਰ ਰਵਾਈਦਾ, ਉਹ ਸੁਧਾ ਨੂੰ ਹੱਲਾਸ਼ੇਰੀ ਦੇ ਡੇ ਕਿ ਤੁਸੀਂ ਪੁੱਤ ਨਾ ਰੋ, ਜੇ ਤੁਹਾਡੇ ਨਾਲ ਅਸੀਂ ਖੜੇ ਆ ਤੇ ਫਿਰ ਤੁਸੀਂ ਕਾਹਤੋਂ ਰੋ ਰਹੇ ਨਹੀਂ।
ਰੋਣਾ ਧੱਕੇ ਨਾਲ
ਰੋਣਾ ਵੀਰੇ ਆਂਦਾ, ਰੋਣਾ ਆਂਦਾ, ਇੱਥੋਂ ਜਾਂਦੇ ਆ ਪੈਰਾਂ ਥੱਲੋਂ ਜ਼ਮੀਨ ਨਿਕਲਦੀ ਆ, ਹੁਣ ਅੰਦਰੋਂ ਅੰਦਰ ਵੀ ਰੋਣ ਆ ਰਿਹਾ, ਹੁਣ ਕਿਹਨੂੰ ਕਿਹਨੂੰ ਦੱਸਾਂਗੇ ਰੋਣ ਆ ਰਿਹਾ।
ਠੀਕ ਹੈ।
ਕਈ ਤਮਾਸ਼ਾ ਵੇਖਣ ਵਾਲੇ ਆ ਤੇ ਕਈ ਤਮਾਸ਼ਾ ਵੇਖਣ ਵਾਲੇ ਨਹੀਂ ਹੈਗੇ, ਕਈ ਅੰਦਰੋਂ ਭਾਵੁਕ ਨੇ।
ਠੀਕ ਹੈ। ਠੀਕ ਹੈ।
ਬਸ ਇੰਨੀ ਮਿਹਰਬਾਨੀ ਆ ਕਿ ਸਰਕਾਰਾਂ ਨੂੰ ਕਿ ਇੱਧਰ ਇੱਕ ਵਾਰੀ ਆਣ ਕੇ ਵੇਖੋ ਲੋਕਾਂ ਦਾ ਕੀ ਨੁਕਸਾਨ ਹੋਇਆ ਤੇ ਕੀ ਨਹੀਂ ਹੋਇਆ। ਉੱਤੋਂ ਦੀ ਜਹਾਜ਼ ਤਾਂ ਨਹੀਂ ਫਿਰ ਕੇ ਚੱਲਣਾ ਤੇ ਉਹ ਦਾ ਫਾਇਦਾ ਨਹੀਂ ਹੈ ਕਿ ਇੱਥੇ ਲੋਕਾਂ ਦੇ ਪਿੰਡਾਂ ਵਿੱਚ ਆ ਕੇ ਵੇਖੋ ਕੀ ਨੁਕਸਾਨ।
ਪਰ ਭਾਈ ਲੱਗਦਾ ਨਹੀਂ ਹੈਗਾ ਇੱਕ ਇੱਕ ਦਿਨ ਨਹੀਂ, ਉਹ ਇੱਕ ਰਾਤ ਨਹੀਂ, ਸਾਰੀ ਜ਼ਿੰਦਗੀ ਬਦਲ ਕੇ ਰੱਖਤੀ। ਜਿੰਨੀਆਂ ਖੁਸ਼ੀਆਂ ਸੀ ਸਾਰੀਆਂ ਉਹ ਦੁੱਖਾਂ ਦੇ ਵਿੱਚ ਬਦਲ ਗਈਆਂ। ਜਿੱਥੇ ਚਾਵਾਂ ਦਾ ਹਾਸਾ ਸੀਗਾ, ਜਿੱਥੇ ਖੁਸ਼ੀਆਂ ਦਾ ਹਾਸਾ ਸੀਗਾ, ਉੱਥੇ ਹੁਣ ਮਨ ਦੇ ਵਿੱਚ ਸਾਰੇ ਅਥਰੂ ਨੇ, ਭਾਵੁਕ ਆ ਮਨ।
ਇਹ ਤੇ ਵੀਰੇ ਹੈਗੇ ਅੰਥਰੂ ਦੇ ਅੰਦਰ ਹੈਗੇ ਨੇ, ਹੁਣ ਅਥਰੂ ਖੋਲ ਵੀ ਨਹੀਂ ਸਕਦੇ। ਬਸ ਇੰਨੀ ਜ਼ਰੂਰ ਕਹਿੰਦੇ ਕਿ ਸਰਕਾਰ ਨੂੰ ਕਿ ਤੁਹਾਡੀ ਆਣ ਕੇ ਹੈਲਪ ਕਰੋ, ਸਾਨੂੰ ਗਾਂਹ ਡੀਜ਼ਲ ਦੀ ਲੋੜ ਪੈਣੀ ਆ, ਬੀਜ ਦੀ ਲੋੜ ਪੈਣੀ ਆ, ਥਾਂ ਪੱਧਰੇ ਕਰਨ ਦੀ ਲੋੜ ਪੈਣੀ ਆ, ਤੇ ਪੈਸਾ ਹੁਣ ਇੱਕ ਢੇਲਾ ਨਹੀਂ ਹੈਗਾ ਹੁਣ ਤੇ।
ਪਰ ਭਾਈ ਆਖਰੀ ਸਵਾਲ ਆ, ਉਹ ਉਹ ਆਪਦੀ ਵਾਈਫ ਨੂੰ ਕਿਵੇਂ ਕਿਹੋ ਜੀ ਕਰਮਾਂ ਵਾਲੀ ਮੰਨਦੇ ਹੋ ਵੀ ਜਿਹੜੀ ਇਸ ਮਾੜੇ ਸਮੇਂ ਦੇ ਵਿੱਚ ਵੀ ਹੌਸਲੇ ਦੇ ਨਾਲ ਪੂਰੀ ਖੜੀ ਆ, ਡਟ ਕੇ ਖੜੀ ਆ? ਕਿਉਂਕਿ ਜਿਹੜੀਆਂ ਕਹਿੰਦੇ ਹੁੰਦੇ ਆ ਵੀ ਪੰਜਾਬ ਦੀਆਂ ਜਿਹੜੀਆਂ ਔਰਤਾਂ ਨੇ, ਪੰਜਾਬ ਦੀਆਂ ਧੀਆਂ ਨੇ, ਬਹੁਤ ਦਲੇਰ ਨੇ, ਹਾਰਦੀਆਂ ਨਹੀਂ, ਹਾਰ ਨਹੀਂ ਮੰਨਦੀਆਂ।
ਉਹ ਤਾਂ ਬਾਈ ਮੈਨੂੰ ਕਿਸਮਤ ਵਾਲੀ ਆ, ਜਿਹਨੇ ਇੰਨਾ ਹੌਸਲਾ ਦਿੱਤਾ ਕਿ ਕੋਈ ਚੱਕਰ ਨਹੀਂ, ਰੁੜ ਗਿਆ ਤੇ ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਆ। ਨਹੀਂ ਤਾਂ ਕਈ ਹੁੰਦੀਆਂ ਤੇ ਕਈ ਬੋਰੀ ਬਿਸਤਰਾ ਚੁੱਕ ਕੇ ਸਾਈਡ ਤੋਂ ਹੋ ਜਾਂਦੀਆਂ ਕਿ ਛੱਡ, ਤੇਰਾ ਸਾਰਾ ਕੁਝ ਰੁੜ ਕੇ, ਤੇਰੇ ਮਗਰ ਪੱਲੇ ਕੀ ਏ। ਠੀਕ ਹੈ ਜੀ, ਉਹਨੇ ਮੈਨੂੰ ਹੌਸਲਾ ਬਹੁਤ ਦਿੱਤਾ, ਕਹਿੰਦੇ ਕੋਈ ਚੱਕਰ ਨਹੀਂ, ਤੇਰੇ ਨਾਲ ਆ। ਔਖੇ ਸੌ ਅੱਜ ਔਖਾ ਟਾਈਮ ਹੈ, ਸੌਖੇ ਟਾਈਮ 'ਚ ਵੀ ਤੇਰੇ ਨਾਲ ਹੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਐਂ ਕਹਿੰਦੀ ਕੋਈ ਗੱਲ ਨਹੀਂ, ਜੇ ਪਾਣੀ ਆ ਪਿੰਡ 'ਚ ਐਂ ਆ ਜੂਗੀ, ਕੋਈ ਪਰਵਾਹ ਨਹੀਂ।
ਆਓ ਆਓਗੇ ਵੀਰੇ, ਲੋਕੀ ਬੇੜੀਆਂ ਤੇ ਲੈ ਕੇ ਆਉਂਦੇ ਤੇ ਕੀ ਗੱਲ ਆ, ਉਹਨੂੰ ਸ਼ਰਮ ਆਉਂਦੀ ਆ?
ਹੂੰ,
ਸਹੀ ਗੱਲ ਆ ਨਾ। ਚਲੋ ਧੰਨਵਾਦ ਵੀਰੇ ਤੁਹਾਡਾ, ਸਾਡੀ ਸਪੋਰਟ ਇੰਨੀ ਕਰਨ ਆਏ ਹੋ।
ਠੀਕ ਹੈ ਬਾਈ, ਓਕੇ। ਤੇ ਇਹ ਸਾਨੂੰ ਵੀਰ ਦਾ ਤੁਹਾਨੂੰ ਦੱਸ ਦਈਏ ਕਿ ਅਗਲੇ ਮਹੀਨੇ ਵੀਰ ਦਾ ਵਿਆਹ ਸੀ, ਪਰ ਉਸ ਤੋਂ ਪਹਿਲਾਂ ਪਿੰਡ ਦੇ ਵਿੱਚ ਹਾਲਾਤ ਬਣ ਗਏ, ਪਾਣੀ ਆ ਗਿਆ, ਘਰ ਦਾ ਮਾਹੌਲ ਬਦਲ ਗਿਆ। ਪਰ ਵੀਰ ਨੇ ਜੋ ਗੱਲਾਂ ਦੱਸੀਆਂ ਨੇ ਉਹ ਬੇਹੱਦ ਭਾਵੁਕ ਨੇ ਕਿ ਮਨ ਬਹੁਤ ਦੁਖੀ ਹੈ। ਪਰਿਵਾਰ ਦੇ ਹਾਲਾਤ ਨੇ ਜਿਹੜੇ ਉਹ ਵੀ ਕਿਉਂਕਿ ਠੀਕ ਨਹੀਂ, ਕਿਉਂਕਿ ਪਰਿਵਾਰ ਨੇ ਜਿੱਥੇ ਖੁਸ਼ੀਆਂ ਸੀਗੀਆਂ ਉੱਥੇ ਇੱਕਦਮ ਦੁੱਖਾਂ ਦੇ ਵਿੱਚ ਬਦਲ ਗਈਆਂ। ਜਿੱਥੇ ਹਾਸਾ ਸੀ, ਜਿੱਥੇ ਚਾਅ ਸੀ, ਉਹ ਸਭ ਉਦਾਸੀ ਦੇ ਵਿੱਚ ਬਦਲ ਗਏ। ਪਰ ਵੀਰ ਦਾ ਹੌਸਲਾ ਪੂਰਾ ਬੁਲੰਦ ਹੈ। ਤਾਂ ਤੁਸੀਂ ਮੇਰੇ ਪਿੱਛੇ ਜੇ ਦੇਖੋ ਤਾਂ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਖੇਤ ਨੇ ਪਾਣੀਆਂ ਦੇ ਨਾਲ ਡੱਕੇ ਹੋਏ ਨੇ, ਤਬਾਹ ਹੋ ਗਏ ਨੇ, ਕਿਉਂਕਿ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਕਿਸਾਨਾਂ ਵੱਲੋਂ ਹਲ ਚਲਾ ਕੇ ਉਹਨਾਂ ਨੂੰ ਉਪਜਾਊ ਕੀਤਾ ਗਿਆ ਸੀ, ਝੋਨਾ ਲਾਇਆ ਗਿਆ ਸੀ, ਉਮੀਦਾਂ ਸੀ ਕਿ ਇਸ ਵਾਰ ਫਸਲ ਦੁੱਗਣੀ ਤਿੱਗਣੀ ਚੌਗਣੀ ਕੱਢਾਂਗੇ, ਪਰ ਕਿਸਾਨਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਢਹਿ ਗਈਆਂ ਨੇ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਜਿਹੜਾ ਕਿਸਾਨ ਆ, ਵੀਰ ਨਾਲ ਵੀ ਗੱਲ ਹੋਈ ਤਾਂ ਉਹ ਕਹਿੰਦਾ ਖੇਤ ਜਦੋਂ ਆਈਦਾ ਤਾਂ ਮਨ ਬੜਾ ਭਾਵੁਕ ਹੋ ਜਾਂਦਾ, ਅੱਥਰੂ ਨੇ ਜਿਹੜੇ ਕਿਸੇ ਨੂੰ ਦਿਖਾ ਵੀ ਨਹੀਂ ਸਕਦੇ, ਕਿਸੇ ਮੂਹਰੇ ਰੋ ਵੀ ਨਹੀਂ ਸਕਦੇ, ਮਨ ਇੰਨਾ ਭਰਿਆ ਹੋਇਆ। ਤਾਂ ਲਗਾਤਾਰ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਇਹਨਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਜਿਹੜੇ ਇਲਾਕੇ ਨੇ, ਤੁਹਾਨੂੰ ਗਰਾਊਂਡ ਤੇ ਲੈ ਕੇ ਚੱਲਾਂਗੇ, ਤੁਹਾਨੂੰ ਉਹ ਤਸਵੀਰਾਂ ਦਿਖਾਵਾਂਗੇ ਜਿੱਥੋਂ ਤੱਕ ਕੋਈ ਨਹੀਂ ਪਹੁੰਚਿਆ। ਅਸੀਂ ਉਸ ਪਿੰਡ ਦੇ ਵਿੱਚ ਮੌਜੂਦ ਹਾਂ ਜਿੱਥੇ ਪਹਿਲਾਂ ਕੋਈ ਮੀਡੀਆ ਇਸ ਤਰੀਕੇ ਦੇ ਨਾਲ ਕਵਰੇਜ ਕਰ ਨਹੀਂ ਪਹੁੰਚਿਆ। ਉਹਨਾਂ ਲੋਕਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਈ ਹੈ ਕਿ ਕਿਸ ਹਾਲਾਤ ਦੇ ਵਿੱਚ ਲੋਕ ਨੇ, ਸੜਕ ਟੁੱਟ ਗਈ ਹੈ, ਜ਼ਮੀਨ ਬਰਬਾਦ ਹੋ ਗਈ ਹੈ, ਘਰ ਬਰਬਾਦ ਹੋ ਗਏ ਨੇ, ਜ਼ਿੰਦਗੀ ਉਥਲ ਪੁਥਲ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ, ਜ਼ਮੀਨੀ ਹਕੀਕਤ ਕੀ ਆ, ਲੋਕ ਕਿਵੇਂ ਦਾ ਇਹਨਾਂ ਹਾਲਾਤਾਂ ਦੇ ਵਿੱਚ ਆਪਣਾ ਗੁਜ਼ਰ ਬਸਰ ਕਰ ਰਹੇ ਨੇ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਕੈਮਰਾਮੈਨ ਹੈਪੀ ਦੇ ਨਾਲ ਦੀਪ ਸੰਦੀਪ, Daily Post Punjabi.